ਹੁਣ ਸਿਆਪਾ ਦੱਸੋ ਦੂਸਰਾ ਜਿਹੜਾ ਬੜਾ ਵੱਡੀ ਗੱਲ ਹੈ, ਅੱਜ ਸਾਰੇ ਹੀ ਇਲਾਕਿਆਂ ਦੇ ਵਿੱਚ ਜਿਹੜੇ ਬੱਚੇ ਨੇ ਉਹ ਨਸ਼ਾ ਖਾ ਰਹੇ ਨੇ। ਇਹ ਵੀ ਰਸਤੇ 'ਚ ਮੇਰੇ ਫਾਜ਼ਿਲਕੇ ਤੋਂ ਆਏ ਸੀ ਬੀਬੀਆਂ ਕੁਛ, ਤੇ ਪਰਮੇਸ਼ਰ ਬਾਰੇ ਗੱਲ ਸ਼ੁਰੂ ਹੋ ਗਈ ਤੇ ਉਹ ਵੀ ਆਖਣ ਜੀ ਇਦਾਂ ਗੱਲ ਸਾਡੇ ਨਸ਼ੇ ਖਾਈ ਜਾਂਦੇ, ਕਾਰਨ ਕੀ ਹੈ? ਤੋਂ ਉੱਨੀ ਸੌ ਚੌਦਾਂ 'ਚ ਲਿਖ ਦਿੱਤਾ ਗਿਆ ਸੀ ਕਿ ਜਦ ਪਰਮੇਸ਼ਰ ਆਪਣਾ ਇਹ ਸੰਭਲ ਸਰੀਰ ਬਣਾਵੇਗਾ ਔਰ ਚੂਪਣੀ ਚੁੰਮੀ ਗਈ ਉਦੋਂ ਦੁਨੀਆ ਦੇ ਪੂਰੇ ਰਸ ਚੂਸ ਲਏਗਾ ਔਰ ਸਾਰੀ ਦੁਨੀਆ ਚਾਹ ਤੇ ਕਾਫੀਆਂ 'ਚ ਰੁੜ ਜਾਏਗੀ। ਇਹ ਇਹਦੀ ਪਹਿਲ ਹੋਏਗੀ ਨਸ਼ਿਆਂ ਵੱਲ ਨੂੰ ਜਾਣ। ਔਰ ਜਦ ਇਹ ਨਸ਼ਿਆਂ ਵੱਲ ਨੂੰ ਤੁਰ ਜਾਏਗੀ, ਉਹ ਉਹ ਸਮਝ ਲਓ ਕਿ ਉਸ ਵੇਲੇ ਪਰਮੇਸ਼ਰ ਦੀ ਗੱਲ ਜਿਹੜੀ ਆ ਸੰਸਾਰ 'ਚ ਸ਼ੁਰੂ ਹੋ ਗਈ। ਔਰ ਇਹੀ ਇੱਕ ਵੱਡੀ ਗੱਲ ਹੈ ਕਿ ਸੰਸਾਰ ਨੂੰ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਨੇ ਇਤਨੀ ਵੱਡੀ ਗੱਲ ਕਹਿ ਦਿੱਤੀ ਗਈ ਸੀ, ਜੇ ਤੋਂ ਸੰਸਾਰ ਨੂੰ ਉਸ ਨੂੰ ਸਮਾਂ ਜਿਹੜਾ ਇਤਨਾ ਵੱਡਾ ਬਦਲ ਰਿਹਾ ਹੈ, ਜਿਹਦੇ ਕਾਰਨ ਕਰਕੇ ਕਾਰਨ ਕੀ ਬਣਿਆ ਕਿ ਉਹਨਾਂ ਆਖਿਆ ਪੰਡਤ ਪਾਂਦੇ ਦੂਸਰੇ ਜਿਹੜੇ ਨੇ ਉਹ ਬਰੀਕੀ ਨਾਲ ਇਹ ਗੱਲ ਨੂੰ ਸੋਚਣਗੇ ਨਹੀਂ ਕਿ ਧਰਮ ਗ੍ਰੰਥ ਕਹਿੰਦੇ ਕੀ ਨੇ। ਬਾਹਰੋਂ ਮੱਥਾ ਟੇਕ ਕੇ ਤੁਰ ਜਾਣਗੇ ਲੇਕਿਨ ਸੁਣਗੇ ਸੁਣਨਗੇ ਕੋਈ ਨਹੀਂ, ਕਿਉਂਕਿ ਮਾਇਆ ਦਾ ਇੰਨਾ ਪ੍ਰਭਾਵ ਹੋਏਗਾ, ਹਰ ਇੱਕ ਦਾ ਮੱਥਾ ਬੰਦ ਹੋਏਗਾ। ਇਹਦਾ ਤਮਾਸ਼ਾ ਲੱਗਾ ਇੱਕ ਬਹੁਤ ਵੱਡਾ।
ਹਰ ਸੰਗਤ ਜੀਓ, ਗੁਰਸਿੱਖ ਗੁਰਸੇਵਕ ਸਿੰਘ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਸੁਣੀ ਹੈ, ਜਿਸ ਵਿੱਚ ਮੌਜੂਦਾ ਸਮੇਂ ਦੀਆਂ ਦੋ ਹੀ ਗੱਲਾਂ ਕੀਤੀਆਂ ਹਨ, ਪਰ ਉਹ ਵੀ ਸਹੀ ਨਹੀਂ ਲੱਗੀਆਂ। ਬਾਕੀ ਸਾਰੀਆਂ ਗੱਲਾਂ ਇਹਨੇ ਪਿਛਲਾ ਇਤਿਹਾਸ ਹੀ ਸੁਣਾਇਆ ਹੈ, ਦੱਸਿਆ ਹੈ, ਪਰ ਦੱਸਣਾ ਚਾਹੀਦਾ ਹੈ ਪਿਛਲਾ ਇਤਿਹਾਸ ਬਾਰੇ ਵੀ। ਇਹ ਗੁਰਸਿੱਖ ਗੱਲ ਤਾਂ ਪਰਮੇਸ਼ਰ ਦੀ ਕਰਦਾ ਹੈ, ਪਰਮੇਸ਼ਰ ਦੇ ਆਉਣ ਦੀ ਵੀ ਕਰਦਾ ਹੈ, ਪਰ ਆਪਣੇ ਪ੍ਰਚਾਰ ਵਿੱਚ ਇਹ ਨਹੀਂ ਦੱਸ ਰਿਹਾ ਕਿ ਪਰਮੇਸ਼ਰ ਆਇਆ ਕਿਹੜਾ ਹੈ, ਕਿੱਥੇ ਆਇਆ ਹੈ, ਉਸਨੇ ਆਪਣਾ ਕੀ ਨਾਮ ਰੱਖਿਆ ਹੈ, ਕਿਸ ਧਰਤੀ ਨੂੰ ਭਾਗ ਲਾਇਆ ਹੈ, ਕਿਸ ਪਿੰਡ ਨੂੰ ਭਾਗ ਲਾਇਆ ਹੈ, ਕਿੱਥੇ ਉਹਨੇ ਆਪਣਾ ਪਹਿਲਾ ਚਰਨ ਰੱਖਿਆ ਹੈ। ਹਰ ਸੰਗਤ ਜੀਓ, ਇਹ ਗੁਰਸਿੱਖ ਕਹਿ ਰਿਹਾ ਹੈ ਕਿ ਪਰਮੇਸ਼ਰ ਉੱਨੀ ਸੌ ਚੌਦਾਂ ਦੇ ਵਿੱਚ ਜਦ ਆਵੇਗਾ ਤੇ ਆਪਣਾ ਸੰਭਲ ਸਰੀਰ ਬਣਾਵੇਗਾ ਤੇ ਚੂਪ ਨਹੀਂ ਚੂਪੀ। ਹਰ ਸੰਗਤ ਜੀ, ਉੱਥੇ ਵਿਚਾਰਨ ਵਾਲੀ ਗੱਲ ਹੈ ਇੱਕ। ਹਰ ਬਾਣੀ ਵਿੱਚ ਦਰਜ ਹੈ ਕਿ ਚੌਵੀ ਗ੍ਰੰਥਾਂ ਦੇ ਵਿੱਚ ਦਰਜ ਹੈ ਕਿ ਪਰਮੇਸ਼ਰ ਨੇ ਪੰਜ ਜੇਠ ਉੱਨੀ ਸੌ ਅਠਤਾਲੀ ਬਿਕਰਮੀ ਨੂੰ, ਯਾਨੀ ਕਿ ਅਠਾਰਾਂ ਮਈ ਅਠਾਰਾਂ ਸੌ ਇਕਾਨਵੇਂ ਈਸਵੀ ਨੂੰ ਮਾਤਲੋਕ ਦੇ ਵਿੱਚ ਰਾਤ ਨੂੰ ਆਪਣਾ ਪ੍ਰਗਟਾਵਾ ਕੀਤਾ, ਅਵਤਾਰ ਧਾਰਿਆ। ਉਸ ਭਿੰਨੜੀ ਰੈਣ ਨੂੰ ਰਾਤ ਨੂੰ ਵਧਾਈਆਂ ਮਿਲੀਆਂ ਤੇ Nehklank ਨਰਾਇਣ ਨਰ ਅਵਤਾਰ ਚੌਵੀ ਸਾ ਅਖਵਾਇਆ, ਨਾਮ ਸ਼ੇਰ ਸਿੰਘ ਰਖਾਇਆ ਤੇ ਘਵਿੰਡ ਦੀ ਧਰਤੀ ਤੇ ਜਿਸ ਨੂੰ ਕਣਕਾਪੁਰੀ ਦਾ ਨਾਮ ਦਿੱਤਾ ਹੈ, ਮਾਣ ਦਿੱਤਾ ਹੈ, ਆਪਣਾ ਪਹਿਲਾ ਚਰਨ ਰੱਖਿਆ। ਪਰਮੇਸ਼ਰ ਨੇ ਹਰ ਬਾਣੀ ਰਾਹੀਂ ਸਮਝਾਉਣਾ ਕੀਤਾ ਹੈ ਕਿ ਰਾਮਗੜੀਆਂ ਵਿੱਚ ਦੇਹ ਪ੍ਰਗਟਾਊਂ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਊਂ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਕਰਵਾਊਂ, ਜਾਤ ਤਰਖਾਣ ਉਹਨਾਂ ਦੀ ਹੋਵੇ ਜਿੱਥੇ ਮਹਾਰਾਜ ਸ਼ੇਰ ਸਿੰਘ ਪ੍ਰਗਟ ਹੋਵੇ, ਤਰਖਾਣਾਂ ਦਾ ਤਖਤ ਬਣਾਇਆ। ਹਰ ਸੰਗਤ ਜੀਓ, ਇਹ ਗੁਰਸਿੱਖ ਬੋਲ ਰਿਹਾ ਹੈ ਕਿ ਪਰਮੇਸ਼ਰ ਨੇ ਉੱਨੀ ਸੌ ਚੌਦਾਂ ਈਸਵੀ ਵਿੱਚ ਸੰਭਲ ਸਰੀਰ ਬਣਾਇਆ, ਚੂਪਣੀ ਚੂਪੀ ਤੇ ਦੁਨੀਆ ਦਾ ਸਾਰਾ ਰਸ ਜਿਹੜਾ ਉਹ ਚੂਸ ਲਿਆ ਤੇ ਦੁਨੀਆ ਨੂੰ ਜਿਹੜਾ ਉਹ ਨਸ਼ੇ ਵੱਲ ਧੱਕ ਦਿੱਤਾ। ਹਰ ਸੰਗਤ ਜੀਓ, ਇਸ ਗੁਰਸਿੱਖ ਦੇ ਵਿਚਾਰਾਂ ਤੋਂ ਤਾਂ ਇਹ ਹੀ ਪਤਾ ਲੱਗਦਾ ਹੈ ਕਿ ਪਰਮੇਸ਼ਰ ਦੋ ਹਨ। ਇੱਕ ਪਰਮੇਸ਼ਰ ਪੰਜ ਜੇਠ ਉੱਨੀ ਸੌ ਅਠਤਾਲੀ ਬਿਕਰਮੀ ਨੂੰ, ਯਾਨੀ ਕਿ ਅਠਾਰਾਂ ਸੌ ਇਕਾਨਵੇਂ ਈਸਵੀ ਨੂੰ ਮਾਤਲੋਕ ਦੇ ਵਿੱਚ ਆਇਆ ਹੈ ਤੇ ਦੂਜਾ ਪਰਮੇਸ਼ਰ ਉੱਨੀ ਸੌ ਚੌਦਾਂ ਈਸਵੀ ਨੂੰ ਆਇਆ ਹੈ, ਯਾਨੀ ਕਿ ਇਹਨਾਂ ਦੇ ਮੁਤਾਬਕ ਦੋ ਪਰਮੇਸ਼ਰ ਹੋ ਗਏ। ਹਰ ਸੰਗਤ ਜੀਓ, ਪਰ ਹਰ ਬਾਣੀ ਤਾਂ ਕੁਝ ਹੋਰ ਸਮਝਾਉਣਾ ਕਰ ਰਹੀ ਹੈ ਕਿ ਉੱਨੀ ਸੌ ਚੌਦਾਂ ਈਸਵੀ ਨੂੰ ਜਿਸ ਬੱਚੇ ਨੇ ਪਾਲ ਸਿੰਘ ਦੇ ਘਰ ਜਨਮ ਲਿਆ ਹੈ, ਉਸ ਨੇ ਨੌ ਵਾਰ ਅੱਖਾਂ ਖੋਲ੍ਹੀਆਂ ਤੇ ਨੌ ਵਾਰ ਮੀਟੀਆਂ ਤੇ ਨੌ ਵਾਰ ਰੋ ਕੇ ਬੱਚਿਆਂ ਵਾਂਗ ਆਪਣਾ ਹਾਲ ਸੁਣਾਇਆ ਕਿ ਹੇ ਪਰਮੇਸ਼ਰ, ਮੈਂ ਤੇਰੀ ਸ਼ਰਨ ਦੇ ਵਿੱਚ ਆ ਗਿਆ ਹਾਂ ਤੇ ਮੇਰੇ ਸਿਰ ਤੇ ਹੱਥ ਰੱਖੀ। ਉਹ ਪ੍ਰਭੂ, ਉਹ ਪਰਮੇਸ਼ਰ ਜਿਸ ਦੇ ਅੱਗੇ ਬੇਨਤੀ ਕਰ ਰਿਹਾ ਹੈ ਕਿ ਮੇਰੇ ਸਿਰ ਤੇ ਹੱਥ ਰੱਖੀ, ਉਹ ਕਮੈਂਟ ਦੇ ਵਿੱਚ ਆਪਣਾ ਸਰਗੁਣ ਸਰੂਪ ਬਣਾ ਕੇ ਅਗੰਮੀ ਖੇਡਾਂ ਕਰ ਰਹੇ ਸਨ। ਹਰ ਸੰਗਤ ਜੀਓ, ਇਸ ਨੇ ਇਹ ਕਿਹਾ ਹੈ ਕਿ ਉੱਨੀ ਸੌ ਚੌਦਾਂ ਈਸਵੀ ਵਿੱਚ ਜਦ ਪਰਮੇਸ਼ਰ ਆਵੇਗਾ, ਦੁਨੀਆ ਵਿੱਚ ਪਰਮੇਸ਼ਰ ਦੀ ਗੱਲ ਚੱਲੇਗੀ, ਗੱਲ ਸ਼ੁਰੂ ਹੋ ਜਾਵੇਗੀ। ਹਰ ਸੰਗਤ ਜੀਓ, ਕਿ ਜਦੋਂ ਪਰਮੇਸ਼ਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ ਕੁਇੰਡ ਵਾਸੀ ਜੀ ਹਰਮੰਦਰ ਸਾਹਿਬ ਗਏ ਸੀ ਤੇ ਦੁਨੀਆ ਦੇ ਵਿੱਚ ਸੰਤ ਮਨੀ ਸਿੰਘ ਤੋਂ ਢੋਲ ਮਰਵਾਇਆ ਸੀ ਕਿ ਇਮਾਮ ਮਹਿੰਦੀ ਆ ਗਿਆ ਜੇ, Nehklank avtar ਆ ਗਿਆ ਜੇ, ਇਹਦੇ ਸ਼ਰਨੀ ਲੱਗ ਜਾਓ। ਕੀ ਉਦੋਂ ਪਰਮੇਸ਼ਰ ਦੀ ਗੱਲ ਨਹੀਂ ਸੀ ਸ਼ੁਰੂ ਹੋਈ? ਹਰ ਸੰਗਤ ਜੀਓ, ਜਦੋਂ ਪਰਮੇਸ਼ਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ ਕੁਇੰਡ ਵਾਸੀ ਜੀ ਅਨੰਦਪੁਰ ਸਾਹਿਬ ਗਏ ਸੀ ਤਾਂ ਉੱਥੇ ਵੀ ਸੰਤ ਮਨੀ ਸਿੰਘ ਜੀ ਤੋਂ ਢੋਲ ਮਰਵਾਇਆ ਸੀ, ਹੋਕਾ ਦਵਾਇਆ ਸੀ ਕਿ ਇਮਾਮ ਮਹਿੰਦੀ ਆ ਗਿਆ ਜੇ, Nehklank avtar ਆ ਗਿਆ ਜੇ, ਇਸ ਦੇ ਸ਼ਰਨੀ ਲੱਗ ਜਾਓ। ਕੀ ਉਦੋਂ ਦੁਨੀਆ ਦੇ ਵਿੱਚ ਪਰਮੇਸ਼ਰ ਦੀ ਗੱਲ ਨਹੀਂ ਸੀ ਸ਼ੁਰੂ ਹੋਈ? ਹਰ ਸੰਗਤ ਜੀਓ, ਮੈਨੂੰ ਤਾਂ ਇੰਜ ਲੱਗਦਾ ਹੈ ਗੁਰਸੇਵਕ ਸਿੰਘ ਦੇ ਮਗਰ ਕੋਈ ਪਜਾਮਾ ਖਿੱਚਣ ਵਾਲੇ ਬੈਠੇ ਆ, ਇਸ ਕਰਕੇ ਇਹ ਪਰਮੇਸ਼ਰ ਦੀ ਸਹੀ ਗੱਲ ਨਹੀਂ ਕਰ ਰਿਹਾ, ਦੋਗਲੀ ਕਰ ਰਿਹਾ। ਇੱਥੇ ਇੱਥੇ ਦੋਗਲੀ ਗੱਲ ਕਰ ਰਿਹਾ ਹੈ।
ਇੱਕ ਤਰਫੀ ਗੱਲ ਨਹੀਂ ਕਰ ਰਿਹਾ ਵੀ ਪਰਮੇਸ਼ਰ ਹੈ ਕਿਹੜਾ, ਪਰਮੇਸ਼ਰ ਆਇਆ ਕਿਹੜਾ, ਪਰਮੇਸ਼ਰ ਨੇ ਕਦੋਂ ਆਇਆ। ਇਸ ਕਰਕੇ ਇਹਨਾਂ ਦੇ ਪ੍ਰਚਾਰ ਸੁਣ ਕੇ ਹੂੰ ਹਾਂ ਨਾ ਕਰੀ ਜਾਇਆ ਕਰੋ। ਹਰ ਬਾਣੀ ਦੇ ਮੁਤਾਬਕ ਇਹਨਾਂ ਦੇ ਪ੍ਰਚਾਰ ਤੇ ਵਿਚਾਰ ਵੀ ਕਰਿਆ ਕਰੋ, ਕੀ ਇਹ ਸਹੀ ਬੋਲਿਆ। ਇਸ ਕਰਕੇ ਇਹਨਾਂ ਤੋਂ ਬਚੋ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।